ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ। ਮੈਂ ਡਾਕਟਰ ਰਮਨ ਚਾਵਲਾ, ਜਲੰਧਰ ਕੇਅਰ ਪਲੱਸ ਹਸਪੀਟਲ 'ਚ ਦਿਲ ਦੀ ਪ੍ਰੈਕਟਿਸ ਕਰਦਾ ਹਾਂ 25-30 ਸਾਲਾਂ ਤੋਂ, ਬਹੁਤ ਪੁਰਾਣਾ ਡਾਕਟਰ ਹਾਂ, ਹਰ ਚੀਜ਼ ਜਾਣਨਾ। ਲੇਕਿਨ ਅੱਜ ਮੈਂ ਗੱਲ ਕਰਨ ਆਇਆ, ਸਾਨੂੰ ਦਿਲ ਦੇ ਵੈਲਵ ਦੀ ਤਕਲੀਫ ਹੁੰਦੀ ਹੈ, ਸਾਨੂੰ ਕਿਵੇਂ ਪਤਾ ਲੱਗਦਾ? ਸਾਡੇ ਦਿਲ ਦੇ ਅੰਦਰ ਚਾਰ ਖਾਨੇ ਹੁੰਦੇ ਜੇ, ਚਾਰਾਂ ਦੇ ਵਿਚਕਾਰ ਦਰਵਾਜ਼ੇ ਲੱਗੇ ਹੁੰਦੇ, ਜਿਹਨੂੰ ਅਸੀਂ ਵੈਲਵ ਕਹਿੰਦੇ ਹਾਂ। ਸੋ ਸਾਡੇ ਚਾਰ ਵੈਲਵ ਹੁੰਦੇ। ਦਿਲ ਦੇ ਵੈਲਵ ਦੀ ਤਕਲੀਫ ਹੁੰਦੀ, ਜਾਂ ਤੇ ਵੈਲਵ ਲੀਕ ਕਰਨ ਲੱਗ ਪੈਂਦਾ ਜਾਂ ਟਾਈਟ ਹੋ ਜਾਂਦਾ ਜੀ। ਜਦੋਂ ਵੈਲਵ ਲੀਕ ਕਰਦਾ ਵਾ ਜਾਂ ਟਾਈਟ ਕਰਦਾ ਵਾ, ਤਾਂ ਮੈਂ ਕੁਝ ਅਲਾਮਤਾਂ ਦੱਸਾਂਗਾ, ਤੁਹਾਨੂੰ ਆਈਡੀਆ ਲੱਗ ਜਾਏਗਾ ਸਾਨੂੰ ਦਿਲ ਦੇ ਵੈਲਵ ਦੀ ਤਕਲੀਫ ਹੋ ਗਈ ਹੈ। ਪਹਿਲੀ ਗੱਲ ਇਹ ਹੈ ਸਾਹ ਚੜ੍ਹਨਾ। ਜਦੋਂ ਅਸੀਂ ਚੱਲੀਏ ਸਾਨੂੰ ਸਾਹ ਚੜ੍ਹਦਾ ਵਾ, ਜਦੋਂ ਅਸੀਂ ਖੜ ਜਾਂਦੇ ਹਾਂ ਸਾਨੂੰ ਸਾਹ ਫਰਕ ਪੈ ਜਾਂਦਾ ਜੇ। ਵੈਲਵ ਦੀ ਟਿਪੀਕਲ ਤਕਲੀਫ 'ਚ ਜਦੋਂ ਅਸੀਂ ਕਈ ਵਾਰੀ ਸੁੱਤੇ ਹੁੰਦੇ ਆ, ਸਾਨੂੰ ਸੁੱਤੇ ਤੇ ਸਾਹ ਚੜ੍ਹਦਾ, ਇੱਕਦਮ ਬਹਿਣਾ ਪੈ ਜਾਂਦਾ ਵਾ। ਇਹ ਹੁੰਦਾ ਹੈ ਦਿਲ ਦੇ ਵੈਲਵ ਕਰਕੇ। ਦੂਜੀ ਵੈਲਵ ਦੀ ਤਕਲੀਫ ਕਰਦੀ ਜੇ, ਸਾਡੀ ਧੜਕਣ ਤੇਜ਼ ਕਰਦੀ ਹੈ। ਸਾਨੂੰ ਲੱਗਦਾ ਇੰਜਨ ਟਕ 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 ਚੱਲਦਾ ਪਿਆ ਵਾ। ਜਦੋਂ ਅਸੀਂ ਚੱਲਨੇ ਆ, ਸਾਡੀ ਧੜਕਣ ਬਹੁਤ ਤੇਜ਼ ਹੋ ਜਾਂਦੀ ਹੈ। ਦੂਜੀ ਤਕਲੀਫ ਇਹ ਹੈ। ਤੀਜੀ ਤਕਲੀਫ ਜੇ ਵੈਲਵ ਦੀ, ਖਾਸ ਕਰ ਜਿਹੜੀ ਮੈਂ ਗੱਲ ਕਰਨਾ ਮੈਂ ਖੱਬੇ ਪਾਸੇ ਵੈਲਵ ਦੀ, ਉਹ ਜੇ ਜਦੋਂ ਅਸੀਂ ਚੱਲੀਏ ਸਾਨੂੰ ਚੱਕਰ ਆ ਜਾਵੇ, ਸਾਡੇ ਅੱਖਾਂ ਮੂਹਰੇ ਅੰਧੇਰਾ ਜਾਣਾ ਸ਼ੁਰੂ ਹੋ ਜਾਵੇ, ਤੀਜੀ ਤਕਲੀਫ ਹੈ ਹੋ ਗਈ। ਚੌਥੀ ਤਕਲੀਫ ਹੈ ਸਾਨੂੰ ਛਾਤੀ 'ਚ ਭਾਰਾਪਨ ਹੋਣਾ। ਸੋ ਦਿਲ ਦੇ ਵੈਲਵ ਦੀ ਤਕਲੀਫ ਕਰਦੀ ਹੈ ਨੰਬਰ 1 ਸਾਹ, ਨੰਬਰ 2 ਧੜਕਣ, ਨੰਬਰ 3 ਸਾਨੂੰ ਚੱਕਰ ਆਣਾ, ਨੰਬਰ 4 ਸਾਨੂੰ ਛਾਤੀ 'ਚ ਭਾਰਾਪਨ ਹੋ ਜਾਣਾ, ਨਾਲ ਤੁਹਾਨੂੰ ਤਰੇਲੀ ਆ ਜਾਣਾ, ਸਾਡਾ ਸਰੀਰ ਠੰਡਾ ਪੈ ਜਾਣਾ। ਇਹ ਦਿਲ ਦਾ ਵੈਲਵ ਦੀ ਤਕਲੀਫ ਹੈਗੀ ਜੇ ਤੇ ਇਹਨੂੰ ਅੱਗੇ ਇਲਾਜ ਦੀ ਲੋੜ ਹੁੰਦੀ ਜੇ। ਪਹਿਲੇ ਚੈੱਕਅਪ ਕਰਾਉਣਾ ਹੁੰਦਾ ਹੈ ਕਿ ਵਾਕਈ ਵੈਲਵ ਦੀ ਤਕਲੀਫ ਹੈ ਜਾਂ ਨਹੀਂ। ਆਮ ਤੌਰ ਤੇ ਵੈਲਵ ਦੀ ਤਕਲੀਫ ਦੋ ਉਮਰ ਵਿੱਚ ਹੁੰਦੀ ਹੈ ਜੇ, 30 ਸਾਲ ਦੇ ਆਸ-ਪਾਸ ਜਾਂ 60 ਸਾਲ ਤੋਂ ਬਾਅਦ। ਜਿਹੜੀ ਉਮਰ ਦੀ ਤਕਲੀਫ ਹੁੰਦੀ ਹੈ 30, 25, 30 ਸਾਲ ਦੇ ਆਸ-ਪਾਸ, ਉਹ ਹੁੰਦੀ ਹੈ ਬਚਪਨ 'ਚ ਜਿਹੜਾ ਗਲਾ ਖਰਾਬ ਹੋਇਆ ਹੁੰਦਾ। ਕਿੰਨੀ ਅਜੀਬ ਜਿਹੀ ਗੱਲ ਹੈ, ਜਿਹੜਾ ਬਚਪਨ 'ਚ 5 ਤੋਂ 10 ਸਾਲ ਦੇ ਵਿੱਚ ਗਲਾ ਖਰਾਬ ਹੁੰਦਾ ਵਾ, ਉਹ ਸਾਡਾ ਗਲੇ ਨੂੰ ਸਿਰਫ ਖਰਾਬ ਕਰਦਾ ਵਾ, ਲੇਕਿਨ ਸਾਡੇ ਦਿਲ ਨੂੰ ਖਾ ਲੈਂਦਾ। ਉਹਨੂੰ ਕਹਿੰਦਾ ਰੂਮੈਟਿਕ ਹਾਰਟ ਡਿਜ਼ੀਜ਼। ਇਹ ਇੱਕ ਤਕਲੀਫ ਗਰੁੱਪ ਹੋ ਗਿਆ। ਸਾਡੀ ਦੂਜੀ ਤਕਲੀਫ ਹੁੰਦੀ ਹੈ ਵੈਲਵ ਦੀ, ਸਾਡੀ ਉਮਰ ਨਾਲ ਹੁੰਦੀ ਹੈ, ਉਹ ਆਮ ਤੌਰ 60-65 ਸਾਲ ਤੋਂ ਬਾਅਦ ਹੁੰਦੀ ਹੈ। ਇਸ ਕਰਕੇ ਅਗਰ ਤੁਸੀਂ ਵੈਲਵ ਤੋਂ ਬਚਣਾ ਵਾ, ਆਪਣਾ ਗਲਾ ਨਾ ਖਰਾਬ ਹੋਣ ਦਿਓ ਬਾਰ-ਬਾਰ। ਇੱਕ ਆਦਤ ਜਿਹੀ ਪਾ ਲਵੋ ਕਿ ਮੈਂ ਸੌਣ ਲੱਗਿਆ ਗਰਾਰੇ ਕਰਕੇ ਸੋਣਾ ਹੈ ਤਾਂ ਕਿ ਮੇਰੇ ਗਲੇ ਤੇ ਇਨਫੈਕਸ਼ਨ ਨਾ ਹੋਵੇ। ਸੋ ਇਹ ਵਾ ਦਿਲ ਦੇ ਵੈਲਵ ਦੀ ਕੁਝ ਅਲਾਮਤਾਂ, ਪਰ ਐਕਚੁਅਲੀ ਇਹ ਜਦੋਂ ਡਾਕਟਰ ਨੂੰ ਦਿਖਾਓਗੇ ਪਤਾ ਤਾਂ ਲੱਗੇਗਾ। ਉਮੀਦ ਕਰਨਾ ਕਿਸੇ ਨੂੰ ਤਕਲੀਫ ਨਾ ਹੋਵੇ ਆਪਣੀ, ਬੜੀ ਮਾੜੀ ਤਕਲੀਫ ਹੁੰਦੀ ਹੈ। ਫਿਰ ਵੀ ਆਪਣਾ ਧਿਆਨ ਰੱਖੋ। ਅਗਰ ਤੁਸੀਂ ਇਹ ਗੱਲਾਂ ਦਾ ਧਿਆਨ ਰੱਖੋਗੇ, ਤੁਸੀਂ ਵੈਲਵ ਤਕਲੀਫ ਜਲਦੀ ਪਕੜ ਲੋਗੇ, ਇਲਾਜ ਹੋ ਜਾਏਗਾ ਤੇ ਠੀਕ ਹੋ ਜਾਓਗੇ। ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਜੀ।